ਉਹ ਆਇਆ ਦੂਰ ਹੋ ਚਲ ਕੈ ਮੈਂ ਤੱਕੀ ਤਉ ਸਰਨਾਏ ਜਿਉ ਮੈਂ ਆਸਾ ਰਖੀ ਚਿਤ ਮਹਿ ਮੇਰਾ ਸਭ ਦੁੱਖ ਗਵਾਏ ਜਿਉ ਨਸਰੀ ਮਹਿਲਾ ਪੰਜਵਾ ਜਿੰਨ ਤੁਮ ਭੇਜੇ ਤੈਨਹੀਂ ਬੁਲਾਏ ਸੁਖ ਸਹਜ ਛੇਤੀ ਘਰ ਆਓ ਲ ਕੁਣ ਗਾਓ ਸਹਜ ਧੁਣ ਨਿਹਚਲ ਰਾਜ ਕਮਾਓ ਜਿਨ ਤੁਮ ਭੇਜੇ ਤਿਨਹਿ ਬੁਲਾਏ ਸੁਖ ਸਹਜ ਸੇਤੀ ਘਰ ਆਓ ਦੰਦ ਮੰਗਲ ਗੁਣ ਗਾਓ ਸਹਜ ਧੁਣ નિਹਚਲ ਰਾਜ ਤਮਾਓ ਤੁਮ ਘਰ ਆਵੋ ਮੇਰੇ ਮੀਤ ਤੁਮਰੇ ਦੁਖੀ ਹਰ ਆਪ ਨਿਵਾਰੇ ਅਪਦਾ ਭੀ ਬਤੀਤ ਤੁਮ ਘਰ ਆਵੋ ਮੇਰੇ ਮੀਤ ਤੁਮਰੇ ਦੁਖੀ ਹਰ ਆਪਨੇ ਵਾਰੇ ਅਪਦਾ ਭਈ ਬਤੀਤ ਰਹਾਉ ਭਾਗ ਸਤਿਗੁਰੂ ਜੀ ਬਾਣੀ ਦੇ ਵਿੱਚ ਫੁਰਮਾਨ ਕਰਦੇ ਨੇ ਏ ਮੇਰੀ ਜਿੰਦੇ ਜਿਸ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਹੈ ਉਸੇ ਨੇ ਤੈਨੂੰ ਆਪਣੇ ਵੱਲ ਪ੍ਰੇਰਨਾਸ਼ੀਲ ਕੀਤੀ ਹੋਈ ਹੈ ਉਹ ਆਨੰਦ ਨਾਲ ਆਤਮਿਕ ਅਡੋਲਤਾ ਨਾਲ ਹਿਰਦੇ ਘਰ ਵਿੱਚ ਟਿਕੀ ਰੋ ਏ ਜਿੰਦੇ ਆਤਮਿਕ ਅਡੋਲਤਾ ਦੀ ਰੋ ਵਿੱਚ ਆਨੰਦ ਖੁਸ਼ੀ ਪੈਦਾ ਕਰਨ ਵਾਲੇ ਹਰ ਗੁਰ ਗਾਇਆ ਕਰ ਇਸ ਤਰ੍ਹਾਂ ਤਮਾਦਕ ਵੈਰੀਆਂ ਉੱਤੇ ਅਟਲ ਰਾਜ ਕਰ ਮੇਰੇ ਮਿੱਤਰ ਮਾਣਾ ਹੁਣ ਤੂੰ ਹਿਰਦੇ ਘਰ ਵਿੱਚ ਟਿਕਿਆ ਰਹੁ ਪਰਮਾਤਮਾ ਨੇ ਆਪ ਹੀ ਕਾਮਾਦਕ ਤੇਰੇ ਵੈਰੀ ਦੂਰ ਕਰ ਦਿੱਤੇ ਹਨ ਆਮਾਦਕਾਂ ਤੋਂ ਪੈ ਰਹੀ ਮਾਰ ਦੀ ਬਿਤਾ ਹੁਣ ਮੁੱਕ ਗਈ ਹੈ